ਬੜੇ ਹੀ ਚਾਵਾਂ ਦੇ ਨਾਲ ਵਿਦੇਸ਼ ਦੇ ਵਿੱਚ ਰਹਿੰਦੀ ਨੂੰਹ ਜਦੋਂ ਆਪਣੇ ਸਹੁਰੇ ਘਰ ਦੇ ਵਿੱਚ ਆਉਂਦੀ ਆ ਤੇ ਉੱਥੇ ਪਹੁੰਚ ਕੇ ਸਾਫ਼ ਸਫਾਈ ਦਾ ਕੰਮ ਕਰਵਾਉਣ ਲੱਗਦੀ ਹੈ, ਤਾਂ ਐਨ ਉਸੇ ਮੌਕੇ ਤੇ ਉਸਦੇ ਸੱਸ ਸਹੁਰਾ ਵੀ ਘਰ ਦੇ ਵਿੱਚ ਆ ਜਾਂਦੇ ਨੇ ਅਤੇ ਉਸ ਤੋਂ ਬਾਅਦ ਕੁੜੀ ਦਾ ਉਹ ਹਾਲ ਕੀਤਾ ਜਾਂਦਾ ਹੈ ਕਿ ਉਹ ਫੋਨ ਤੇ ਰੋ ਰੋ ਕੇ ਇਸ ਨੂੰ ਬਿਆਨ ਕਰਦੀ ਹੈ। ਘਰ ਦੇ ਅੰਦਰ ਹੀ ਇਸ ਗਰਭਵਤੀ ਨੂੰਹ ਨੂੰ, ਜਿਸ ਦੇ ਪੇਟ ਦੇ ਵਿੱਚ 3 ਮਹੀਨੇ ਦਾ ਬੱਚਾ ਸੀ, ਉਸ ਦੇ ਨਾਲ ਮਾਰ ਕੁਟਾਪਾ ਕੀਤਾ ਗਿਆ ਅਤੇ ਹਾਲਤ ਉਸ ਦੀ ਇਹੋ ਜਿਹੀ ਕਰ ਦਿੱਤੀ ਗਈ ਕਿ ਉਸ ਦੇ ਮਾਪਿਓ ਘਰ ਦੇ ਬਾਹਰ ਆ ਕੇ ਚਿੰਤਾ ਦੇ ਵਿੱਚ ਬੈਠ ਕੇ ਕਿ ਸਾਡੀ ਧੀ ਹੁਣ ਬਚੇਗੀ ਜਾਂ ਫਿਰ ਨਹੀਂ। ਦਰਦ ਦੇ ਨਾਲ ਤੜਫਦੀ ਹੋਈ ਇਸ ਨੂੰਹ ਨੂੰ ਘਰ ਦੇ ਅੰਦਰ ਬੰਦ ਕੀਤਾ ਗਿਆ। ਉਸ ਦੇ ਉੱਪਰ ਜਿਹੜਾ ਤਸ਼ੱਦਦ ਕੀਤਾ ਗਿਆ, ਉਹ ਉਸਨੇ ਪੁਲਿਸ ਨੂੰ ਫੋਨ ਕਰਕੇ 112 ਤੇ ਬਿਆਨ ਕੀਤਾ ਅਤੇ ਬਾਅਦ ਦੇ ਵਿੱਚ ਪੁਲਿਸ ਨੇ ਹੀ ਮੌਕੇ ਤੇ ਆ ਕੇ ਇਸ ਕੁੜੀ ਨੂੰ ਉਸ ਦੇ ਸਹੁਰੇ ਪਰਿਵਾਰ ਦੇ ਕੋਲੋਂ ਛੁਡਵਾਇਆ। ਆਖਿਰਕਾਰ ਕੀ ਹੈ ਇਹ ਪੇਚੀਦਾ ਮਾਮਲਾ, ਉਸ ਦੇ ਸੱਸ ਸਹੁਰੇ ਦੇ ਵੱਲੋਂ ਇੰਜ ਕਿਉਂ ਕੀਤਾ ਗਿਆ ਅਤੇ ਉਹ ਕੀ ਇਲਜ਼ਾਮ ਲਗਾ ਰਹੇ ਨੇ, ਉਹ ਜਾਣ ਲੈਂਦੇ ਹਾਂ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਪੱਤਰਕਾਰਾਂ ਦੇ ਵੱਲੋਂ ਸੱਸ ਅਤੇ ਸਹੁਰੇ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਸੀਸੀਟੀਵੀ ਕੈਮਰੇ ਕਿਉਂ ਬੰਦ ਕੀਤੇ, ਜੇਕਰ ਤੁਹਾਡੇ ਨਾਲ ਗਲਤ ਹੋ ਰਿਹਾ ਸੀ ਤਾਂ ਕੈਮਰੇ ਆਖਿਰਕਾਰ ਕਿਉਂ ਬੰਦ ਕੀਤੇ ਗਏ, ਤਾਂ ਉਹਨਾਂ ਦੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਸਗੋਂ ਉਹ ਬੜੇ ਹੀ ਰੋਬ ਦੇ ਨਾਲ ਆਖ ਰਹੇ ਸੀ ਕਿ ਉਹ ਸਾਡੀ ਪ੍ਰਾਪਰਟੀ ਹੈ ਤੇ ਅਸੀਂ ਉਸ ਦੇ ਨਾਲ ਜੋ ਮਰਜ਼ੀ ਕਰੀਏ।
ਨੂੰ 8 ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਜੋ ਤੁਸੀਂ ਅੰਦਰ ਬੰਦ ਕੀਤਾ ਹੋਇਆ ਸੀ ਤੁਹਾਨੂੰ?
ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਮੇਰੇ ਸਹੁਰਾ ਸਾਹਿਬ ਨੇ। ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਪੈਂਦਾ। ਮੈਨੂੰ 7, 7:30 ਦਾ ਮਾਰਿਆ ਹੋਇਆ ਹੈ। ਮੇਰੇ ਢਿੱਡ 'ਚ ਦਰਦ ਬਹੁਤ ਪੈਂਦਾ। ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਹਾਂ।
ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੈਂ 112 ਤੇ ਕੰਪਲੇਂਟ ਕੀਤੀ ਸੀਗੀ। ਤਕਰੀਬਨ ਮੈਨੂੰ ਲੱਗਦਾ ਟਾਈਮ 8 ਨਹੀਂ ਵੱਜੇ ਸੀਗੇ।
ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਮੇਰੇ ਪਿੰਡ ਦੀ ਭੈਣ ਆ ਮੇਰੀ, ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਕੁੱਟ।
ਕਰਦੇ ਨੇ ਬੰਦੇ 20 ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਅੱਛਾ।
20 ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ। ਉਹਦੇ ਬੰਦੇ 20 ਸੱਦੇ ਉਹਨੇ। ਉਹ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ।
ਅੱਛਾ, ਤਾਂ ਠੀਕ ਹੈ।
ਅਸੀਂ ਡਰਦਿਆਂ ਨੇ ਜਿੰਦਾ ਲਾਇਆ। ਉਦਾਂ ਨੇ ਇੱਥੇ ਬੈਠੇ ਸੀ।
ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ?
ਰੌਲਾ ਕੋਈ ਦਾ ਨਹੀਂ, ਅਸੀਂ ਬਾਹਰ ਨਹੀਂ ਦੇ। ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ। ਇਹਨੇ ਬਾਹਰ ਵੀ ਵੱਡਾ ਸੀਗਾ ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਗਿਆ। ਟਰੱਕ ਟੁੱਕ 20 ਟਰੱਕ ਇਹਨੇ ਆਪਦੇ ਨਾਲ ਲਵਾਇਆ। 2.5 ਮਿਲੀਅਨ ਦੀ ਜਾੜ ਵਾ, ਸਾਰਾ ਸਾਰਾ ਟੱਬਰ ਨੇ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਦਾ ਵਿਆਹ ਰੱਖਿਆ। ਇਹਨੇ ਧੱਕਾ ਦੇ ਕੇ ਸਾਰੀ ਫੈਮਿਲੀ ਨੂੰ ਬਾਹਰ ਕਰਤਾ ਸਾਨੂੰ USA। ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਲੱਤਾਂ ਮਾਰੀਆਂ
3.5 ਲੱਖ, 3 ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾ ਦਾ, ਉਹ ਪੈਸੇ ਨਹੀਂ ਖਾਦੇ। ਉਹ ਮੈਂ ਉੱਥੇ USA ਦਾ ਦੇਣਾ। ਛੋਟੇ ਮੁੰਡੇ ਤੋਂ 1.5 ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਹੀ ਵਿਆਹ ਕਰ ਕੀਤਾ। ਉੱਥੇ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ। ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਜਸਵੀਰ ਕੋਰੀਆ।
ਹਾਂਜੀ, ਬੇਟੀ ਦਾ ਕੀ ਨਾਮ ਹੈ?
ਹਾਂਜੀ।
ਬੇਟੀ ਦਾ ਕੀ?
ਰਜਨੀਸ਼ ਕੋਰੀਆ।
ਕਿੱਥੇ ਵਿਆਹੀ ਹੈ ਜੀ?
ਇੱਥੇ ਉਮਰਪੁਰੀ ਆ।
ਕੀ ਮਾਮਲਾ ਕੀ ਹੈ? ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ?
ਅਸੀਂ ਘਰ ਦੇ ਬਾਹਰ ਬੈਠੇ, ਕੁਛ ਨਹੀਂ। ਸਵੇਰੇ ਕਹਿੰਦੀ, ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾ। ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ, 7:40 ਦੀ ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੀ ਲੱਤਾਂ, 3 ਮਹੀਨੇ ਦੀ ਉਹ ਪ੍ਰੈਗਨੈਂਟ ਆ। ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ?
ਸੱਸ ਸਹੁਰੇ ਨੇ।
ਸੱਸ ਸਹੁਰੇ ਨੇ?
ਹਾਂਜੀ।
ਅੱਛਾ, ਇੱਥੇ ਵਿਆਹੀ ਆ ਉਹ?
ਇੱਥੇ ਵਿਆਹੀ ਹੋਈ ਆ।
ਉਹਨਾਂ ਦਾ ਕੀ ਨਾਮ ਹੈ ਸੱਸ ਸਹੁਰੇ?
ਪੁਸ਼ਪਾਲ ਸਿੰਘ। ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ ਜਿੱਦਾਂ ਆ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ 7:40 ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ।
ਠੀਕ ਆ।
ਤੇ ਨਾ ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ।
ਪੁਲਿਸ ਅਜੇ ਤੱਕ ਆਈ?
ਹਜੇ ਤੱਕ ਨਹੀਂ ਆਈ। ਮੇਰੀ ਕੁੜੀ ਅੰਦਰ ਤੜਫਦੀ ਪਈ ਆ।
ਤੇ ਅੰਦਰੋਂ ਜਿੰਦੇ ਵੀ ਲੱਗਣ ਲਾਏ?
ਜੇ ਉਹਨੂੰ ਕੁਛ ਹੋ ਗਿਆ ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ, ਬਾਹਰ ਅਸੀਂ ਬੈਠੇ ਆ, ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ।
ਅਸੀਂ ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਝ ਹੋ ਗਿਆ।
ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ, ਜੋ ਵੀ ਹੋਵੇ ਅਸੀਂ ਇਹਨਾਂ ਤੇ ਕਰਨਾ ਆ, ਹੁਣ ਕਾਨੂੰਨੀ ਕਾਰਵਾਈ ਸਾਰੀ ਕਰਨੀ ਆ।
ਕੁੜੀ ਅੰਦਰ ਤੜਫਦੀ ਪਈ ਹੈ?
ਕੁੜੀ ਦਰਦ ਪੈਂਦੀ ਉਹਦੀ ਕੁੜੀ ਦੇ ਆ, 3 ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ।
ਅੰਦਰ ਜਿੰਦੇ ਲਾਏ ਹੋਏ?
ਜਿੰਦੇ ਲਾਏ ਹੋਏ ਇਹਨਾਂ ਨੇ, ਸਾਰੇ ਬੰਦ ਬੁੰਦ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਹੋਇਆ ਆ।
ਤੁਸੀਂ ਹਸਪੀਟਲ ਨਹੀਂ ਜਾ ਸਕਦੇ ਕੁੜੀ?
ਕੁਛ ਵੀ ਨਹੀਂ ਅਸੀਂ ਲਿਜਾ ਸਕਦੇ, ਕਿੱਥੋਂ ਜੇ ਅਸੀਂ ਕੱਢਾਂਗੇ ਤਾਂ ਲਿਜਾਵਾਂਗੇ, ਜਿੰਦੇ ਖੋਲੂਗੇ ਤਾਂ ਲਿਜਾਵਾਂਗੇ ਅਸੀਂ।
ਜਿੰਦੇ ਖੋਲਦੇ ਨਹੀਂ ਪਏ?
ਕੁਛ ਨਹੀਂ ਖੋਲਦੇ ਹੈਗੇ।
ਠੀਕ।
ਹਾਂਜੀ।
ਪਹਿਲਾਂ ਕਿੰਨੇ ਬੇਬੀ ਹੈ?
ਤਿੰਨ ਬੇਬੀਆਂ ਆ, ਗੁੱਡੀਆਂ ਆ ਤਿੰਨ।
ਇਹ ਵੀ ਸਿਟੀਜ਼ਨ ਹੈ ਅਮਰੀਕਾ ਤੋਂ?
ਹਾਂਜੀ, ਬੇਬੀਆਂ ਦਾ ਜਨਮ ਵੀ ਸਾਰਾ ਕੁਝ ਉਧਰਲਾ ਆ, ਇਹ ਵੀ ਸਿਟੀਜ਼ਨ ਉਧਰਲੀ ਆ। ਕੁੜੀ ਦੀ ਵੀ ਜਦੋਂ ਪੱਕੀ ਹੋ ਗਈ ਮੇਰੀ ਵਿਆਹੀ ਇਧਰਲੀ ਜਿਹੜੀ ਸੀ।
ਕਦੋਂ ਆਈ ਹੈ ਕੁੜੀ ਬਾਹਰੋਂ?
ਹਜੇ ਪਰਸੋਂ ਆਏ ਇਹ ਆ 28 ਤਰੀਕ ਤੇ।
ਕੌਣ ਆ ਜੀ?
ਕੁੜੀ ਮੇਰੀ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਇੱਥੇ ਆਏ ਸੀ ਆਪਣੇ?
ਉਸ ਤੋਂ ਬਾਅਦ ਇਹ ਅੱਜ ਆਏ ਆ, ਇਹ ਕਹਿੰਦੇ ਚੱਲ ਸਫਾਈ ਕਰਾ ਆਉਣੇ ਆ। ਇਹ ਜਿੱਦਾਂ ਅੰਦਰ ਇਹ ਪਤਾ ਨਹੀਂ ਖੁੱਲੇ ਸੀ ਬੂਹੇ, ਉਹ ਅੰਦਰ ਆ ਗਈ, ਇਹਨਾਂ ਨੇ ਅੰਦਰ ਫੜ ਕੇ ਕੁੱਟ ਸਿੱਟੀ ਆ ਫੜ ਕੇ। ਕੁੜੀ ਤੇ ਮੇਰੇ ਕੋਲੇ ਨਿਆਣੇ ਛੱਡ ਕੇ ਤੇ ਮੰਮੀ ਇਕੱਲੇ ਆਏ ਸੀਗੇ, ਗੱਡੀ ਉਹ ਖੜੀ ਉਹਦੀ ਆ, ਵੀ ਮੈਂ ਮੰਮੀ ਸਫਾਈ ਕਰਾ ਕੇ ਮੈਂ ਆ ਜਾਣਾ ਆ ਤੇ ਤੂੰ ਇਹਨਾਂ ਨਿਆਣਿਆਂ ਨੂੰ ਕੋਲੇ ਰੱਖ।
ਇਕੱਲੇ ਆਏ ਸੀ ਕੁੜੀ?
ਮੈਂ ਕਿਹਾ ਠੀਕ ਆ।
ਹੁਣ ਵੀ ਕੁੜੀ ਅੰਦਰ ਬੰਦ ਹੈ ਤੁਹਾਡੀ?
ਕੁੜੀ ਸਾਡੀ ਅੰਦਰ ਹੀ ਬੰਦ ਆ।
ਇਹਨਾਂ ਨੇ ਬੰਦ ਕੀਤੀ ਉਹ?
ਬੰਦ ਕੀਤੀ, ਬੰਦ ਕਰਕੇ ਆਪ ਉਹ ਹਵੇਲੀ 'ਚ ਬੈਠੇ ਆ ਦੋਨੇ ਤੀਵੀਂ ਆਦਮੀ।
ਹੁਣ 2.5 ਘੰਟੇ ਹੋ ਗਏ, ਪੁਲਿਸ ਨੂੰ ਸ਼ਿਕਾਇਤ ਕੀਤੀ ਉਹ, ਹਾਲੇ ਤੱਕ ਪੁਲਿਸ
ਹਜੇ ਤੱਕ ਪੁਲਿਸ ਆਈ ਨੀ ਗੀ।
ਠੀਕ ਹੈ।
ਸਾਨੂੰ 112 ਤੇ ਕਾਲ ਆਈ ਸੀ ਇੱਕ, ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ, ਉਮਰਪੁਰ ਕਲਾਂ। ਉਹਨੇ ਫੋਨ ਕੀਤਾ ਸੀ 112 ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਨੇ। ਤੇ ਜਦੋਂ ਅਸੀਂ ਆਏ ਆ, ਆ ਕੇ ਦੇਖਿਆ ਤੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ। ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ ਲੋਕ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਲਾਇਆ? ਲੋਕ ਲੱਗਾ ਹੋਇਆ?
ਹਾਂ, ਲੋਕ ਗੇਟ ਨੂੰ ਲੱਗਾ ਸੀਗਾ।
ਗੇਟ ਨੂੰ।
ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ ਉਹ ਆਪਸੀ ਨਾ ਘਰੇਲੂ ਜਿਹੜਾ ਆ, ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਅੰਦਰ ਬੰਦ ਕਰਕੇ ਰੱਖਿਆ ਹੋਇਆ ਸੀ, ਕੀ ਲੱਗਦਾ ਤੁਹਾਨੂੰ ਮੌਕੇ?
ਕਿਉਂਕਿ ਉਹਦੇ ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ?
ਪੇਕਾ ਪਰਿਵਾਰ ਉਹ ਗੇਟਾਂ ਤੋਂ ਬਾਹਰ ਸੀਗਾ।
ਲੋਕ ਲਾਇਆ ਹੋਇਆ ਸੀ।
ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ?
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ।
ਲਾਈਟ ਵੀ ਬੰਦ ਸੀ ਅੰਦਰ?
ਲਾਈਟ ਵੀ ਬੰਦ ਕੀਤੀ ਸੀ।
ਇੱਕ ਕੰਪਲੇਂਟ ਕੀਤੇ ਨੂੰ ਕਾਫੀ ਟਾਈਮ ਹੋ ਗਿਆ, 2-2.5 ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ 1.5 ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ 5 ਕਿਲੋਮੀਟਰ ਤੋਂ ਇੰਨਾ ਟਾਈਮ।
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪੁਆੜਾ ਰੋਡ ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਤੇ ਉਹਨਾਂ ਨੂੰ ਉਹਨਾਂ ਟਰੱਕ ਦੀ ਨਾਲ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਰੋਡ ਜਾਮ ਕੀਤਾ ਸੀਗਾ, ਉਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ ਚ ਆਏ।
ਤੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਕੁੜੀ ਨੂੰ 19-21 ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ। ਦੇਖ ਲਈ ਕੁੜੀ, ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।